ਪਾਰਕਿੰਗ ਹੈ ਜੀ ਮੈਂ ਜਦੋਂ ਆਇਆ ਸੀਗਾ ਗੁਰਪੁਰਪ ਤੇ ਪਿਛਲੀ ਵਾਰ ਇੱਥੇ ਤੇ ਸੰਗਤ ਦਾ ਹੁਕਮ ਆਇਆ ਸੀਗਾ ਔਰ ਗੁਰੂ ਦੀ ਕਿਰਪਾ ਹੋਈ ਆ ਕਿ ਜੋ ਮੈਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਲੋਕਾਂ ਨੇ ਮੈਨੂੰ ਹੁਕਮ ਆਇਆ ਸੀ ਔਰ ਮੈਂ ਵਾਅਦਾ ਕਰਕੇ ਗਿਆ ਸੀਗਾ ਉਹ ਗੁਰੂ ਦੇ ਅਸ਼ੀਰਵਾਦ ਨਾਲ ਉਹ ਵਾਅਦਾ ਅਜ ਪੂਰਾ ਹੋਇਆ ਜੀ ਤੇ ਸੰਗਤ ਆਣੀ ਆ ਹੁਣ ਜਦੋਂ ਗੁਰੂ ਸਾਹਿਬ ਦਾ 350 ਸਾਲਾ ਜਿਹੜਾ ਸ਼ਹਾਦਤ ਦਾ ਦਿਨ ਆੜਿਆ ਜੜਾ ਆ ਰਿਹਾ ਉਦੋਂ ਬਹੁਤ ਸੰਗਤ ਆਂਦੀ ਆ ਲੱਖਾਂ ਦੀ ਗਿਣਤੀ ਸੰਗਤ ਆਂਦੀ ਆ ਇੱਥੋਂ ਜਿਹੜਾ ਹੈਗਾ ਆਪਣਾ ਕਰਨ ਪਰਸਾਲ ਹੋਣਗੇ ਸੰਗਤ ਆਏਗੀ ਫਿਰ ਇੱਥੋਂ ਜਦੋਂ ਸਾਰੇ ਜਿਵੇਂ ਚਾਰ ਜਗ੍ਹਾ ਤੋਂ ਜਿਹੜੇ ਹੈਗੇ ਆ ਨਾ ਜੀ ਉਹ ਜਿਹੜੇ ਧਾਰਮਿਕ ਸਮੇਲਨ ਹੋਣ ਤੋਂ ਬਾਅਦ ਸੰਗਤਾਂ ਜਿਹੜੀਆਂ ਹੈਗੀਆਂ ਆਨੰਦਪੁਰ ਸਾਹਿਬ ਦੇ ਚਾਲੇ ਪਾਣ ਗਿਆ ਤੇ ਉਹਦੇ ਵਾਸਤੇ ਲੋਕਾਂ ਦੀ ਮੰਗ ਸੀ ਚਿਹਰੀ ਮੰਗ ਸੀ ਇਹ ਵੀ ਇੱਥੇ ਪਾਰਕਿੰਗ ਦੀ ਬਹੁਤ ਦਿੱਕਤ ਆਉਂਦੀ ਹੈ ਤੇ ਉਹ ਹੁਣ ਪੂਰੀ ਹੋਈ ਹੈ ਜੀ ਅਰਦਾਸਾਂ ਸੁਣੀਆਂ ਗਈਆਂ ਲੋਕਾਂ ਦੀਆਂ ਸੰਗਤ ਦੀਆਂ ਤੇ ਮੈਂ ਆਪਣੇ ਆਪ ਨੂੰ ਬੁਰਾ ਭਾਗਾ ਸਮਝਦਾ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ ਇਹ 3 ਲੱਖ ਰੁਪਏ ਦੀ ਤਕਰੀਬਨ ਲਾਗਤ ਦੇ ਨਾਲ ਔਰ ਇਹਦੇ ਉੱਤੇ ਲੋਕ ਟਾਇਰ ਵੀ ਲੱਗਣੇ ਹੁਣ ਸਾਰਾ ਵਧੀਆ ਕੰਮ ਹੋਏਗਾ ਜੀ ਸੰਗਤ ਨੂੰ ਸਹੂਲਤ ਹੋਏਗੀ ਕਿਸ ਤਰ੍ਹਾਂ ਦੇਖਦੇ ਹੋ ਕਪੂਰਥਲਾ ਦੀ ਇੱਕ ਲੇਡੀਜ਼ ਆ ਜਿਹੜੀ ਆ ਪਾਕਿਸਤਾਨ ਗਈ ਸੀਗੀ ਜੱਥੇ ਦੇ ਨਾਲ ਤੇ ਉਸਨੇ ਨਿਕਾਹ ਕਰਾ ਲਿਆ ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਆ ਕਿਸ ਤਰ੍ਹਾਂ ਦੀ ਚੀਜ਼ ਨੂੰ ਵਾਚ ਕਰ ਰਹੇ ਹੋ ਦੇਖੋ ਇਹ ਪਹਿਲਾਂ ਵੀ ਹੋਇਆ ਸੀਗਾ ਇਹ ਦੂਜੀ ਘਟਨਾ ਹੋਈ ਆ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਵੀ ਸੰਗਤ ਜਾਂਦੀ ਆ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਇਹਦੇ ਨਾਲ ਉਹਨਾਂ ਨੂੰ ਜ਼ਿਆਦਾ ਮੈਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਚੇਤਨਾ ਹੋਣੀ ਚਾਹੀਦੀ ਆ ਵੀ ਜਿਹੜੀਆਂ ਇਕੱਲੀਆਂ ਔਰਤਾਂ ਜਾ ਰਹੀਆਂ ਹੈਗੀਆਂ ਉਹਨਾਂ ਨੂੰ ਬਟ ਇਹਦਾ ਜਿਹੜਾ ਕੋਈ ਵੀ ਬੰਦਾ ਜਿਹੜਾ ਹੈਗਾ ਜਿਹੜਾ ਕੋਈ ਇਨਸਾਨ ਹੈ ਉਹਦੇ ਦਿਲ ਵਿੱਚ ਕੀ ਹੈ ਉਹ ਬੜਾ ਮੁਸ਼ਕਿਲ ਹੈ ਕਹਿਣਾ ਕਿ ਉਧਰ ਜਾ ਕੇ ਅਗਲਾ ਕੀ ਕਰੇਗਾ ਬਟ ਇਹਦੇ باوجود ਵੀ ਜੇ ਪਹਿਲਾਂ ਆਪਾਂ ਥੋੜੇ ਜਿਹਾ ਸਟੇ ਥੋਵਾਂਗੇ ਆਪਾਂ ਉਹਨਾਂ ਦੇ ਐਂਟੀਸਟੈਂਸ ਦੇਖਾਂਗੇ ਤਾਂ ਆਪਾਂ ਨੂੰ ਕਿਤੇ ਨਾ ਕਿਤੇ ਕੋਈ ਆਈਡੀਆ ਹੋ ਜਾਂਦਾ ਇਹੋ ਜੀਆਂ ਵਰਦਤਾ ਨਹੀਂ ਹੋਣੀ ਚਾਹੀਦੀ ਇਹਦੇ ਨਾਲ ਇੱਕ ਤਾਂ ਜਿਹੜਾ ਹੈਗਾ ਆਪਣੇ ਉਹ ਸਮਾਜ ਦੀ ਪੂਰੇ ਸੱਚੇ ਜਿਹੜਾ ਸੁਭਾਚ ਹੁੰਦਾ ਉਹਦੀ ਵੀ ਬਦਨਾਮੀ ਹੁੰਦੀ ਆ ਪੰਜਾਬ ਦੀ ਬਦਨਾਮੀ ਵੀ ਹੁੰਦੀ ਹੈ ਔਰ ਦੇਸ਼ ਦੀ ਬਦਨਾਮੀ ਵੀ ਹੁੰਦੀ ਹੈ ਜਿਹੜੇ ਬੰਦੇ ਹੋ ਜੇ ਹਰਕਤਾਂ ਕਰਦੇ ਉਹਨਾਂ ਨੂੰ ਵੀ ਔਰ ਜਿਹੜੇ ਆਰਗੇਨਾਈਜ਼ਰ ਹੈ ਉਹਨਾਂ ਨੂੰ ਵੀ ਜਿਆਦਾ ਧਿਆਨ ਰੱਖਣਾ ਚਾਹੀਦਾ ਹੈ। ਐਸਪੀਸੀ ਨੇ ਪੰਜਾਬ ਸਰਕਾਰ ਤੇ ਅਲੀਗੇਸ਼ਨ ਲਗਾਏ ਨੇ ਕਿ ਜਾਂਚ ਹੋਣੀ ਚਾਹੀਦੀ ਸੀ ਪਹਿਲਾਂ ਜਿਹੜੀ ਲੈਡੀਆਂ ਜਾਰੀ ਸੀ। ਕਿਸ ਤਰ੍ਹਾਂ ਦੀ? ਨਹੀਂ ਐਸਡੀਪੀਸੀ ਦੀ ਤਾਂ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਨਾ ਜੀ ਮਤਲਬ ਉਹਨਾਂ ਦਾ ਤਾਂ ਇੱਕੋ ਹੀ ਕੰਮ ਹੈ ਕਿ ਜੋ ਵੀ ਕੋਈ ਗੱਲਬਾਤ ਹੋਵੇ ਪੰਜਾਬ ਸਰਕਾਰ ਤੇ ਇਹ ਜਿਹੜੇ ਸਾਰੇ ਜਿੰਨੇ ਵੀ ਟੂਰ ਕੰਡਕਟ ਹੁੰਦੇ ਐ ਐਸਪੀਸੀ ਕਰਦੀ ਆ ਪੰਜਾਬ ਸਰਕਾਰ ਨਹੀਂ ਕਰਦੀ ਆ ਜੀ ਜਿਹੜਾ ਉਹ ਪੰਜਾਬ ਸਰਕਾਰ ਜੇ ਪੰਜਾਬ ਸਰਕਾਰ ਪਹਿਲਾਂ ਕੁਝ ਕ ਤੇ ਉਹ ਇੱਕ ਇਹ ਫੈਸਲਾ ਕਰ ਲੈਣ ਵੀ ਉਹਨਾਂ ਨੂੰ ਜਾ ਤਾਂ ਉਹ ਲਿਖ ਕੇ ਭੇਜਿਆ ਕਰਨ ਵੀ ਇਹਨਾਂ ਦੇ ਐਂਟੀਸੀਡੈਂਟਸ ਵੈਰੀਫਾਈ ਕਰੋ ਫਿਰ ਨਾ ਕਰਨ ਫਿਰ ਉਹ ਕਹਿ ਸਕਦੇ ਆ ਜੀ ਜੇ ਅਸੀਂ ਕਰਦੇ ਆ ਤਾਂ ਕਹਿੰਦੇ ਆ ਵੀ ਤੁਸੀਂ ਕਿਉਂ ਕਰਦੇ ਆ ਸਾਡੇ ਧਾਰਮਿਕ ਮਸਲਿਆਂ 'ਚ ਸਾਡਾ ਦਖਲ ਅੰਦਾਜ਼ੀ ਕਰਦੇ ਹੋ ਤੇ ਜਦੋਂ ਇਹ ਹੋ ਜਾਂਦਾ ਤਾਂ ਫਿਰ ਸਿੱਧਾ ਬੜਾ ਸੌਖਾ ਆ ਜੀ ਕਿ ਤੁਸੀਂ ਸਰਕਾਰ ਨੂੰ ਕਰਦੇ ਹੋ ਇਹ ਤਾਂ ਮਾੜੀ ਗੱਲ ਹੈ ਜੀ ਪੀਯੂ 'ਚ ਜੋ ਵਿਦਿਆਰਥੀਆਂ ਨਾਲ ਜਿਸ ਤਰ੍ਹਾਂ ਹੋ ਰਿਹਾ ਕਿਵੇਂ ਚੀਜ਼ ਨੂੰ ਦੇਖ ਰਹੇ ਹੋ ਤੁਸੀਂ ਇਹ ਬਹੁਤ ਮੰਦ ਭਾਗੀ ਗੱਲ ਹੈ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਔਰ ਸਭ ਤੋਂ ਮਾੜੀ ਗੱਲ ਇਹ ਆ ਵੀ ਜਿਹੜੀ ਲੋਕ ਰਾਜ ਹੈ ਡੈਮੋਕ੍ਰੇਸੀ ਹੈ ਉਹਨੂੰ ਕੁਚਲਿਆ ਜਾ ਰਿਹਾ ਜਿਹੜੇ ਮੈਂ ਵੀ ਗ੍ਰੈਜੂਏਟ ਆ ਜੀ ਪੰਜਾਬ ਯੂਨੀਵਰਸਿਟੀ ਦਾ ਉਸ ਵੇਲੇ ਪੰਜਾਬ ਯੂਨੀਵਰਸਿਟੀ ਹੁੰਦੀ ਸੀ ਜਿਹੜੀ ਬਾਬਾ ਫਰੀਦ ਯੂਨੀਵਰਸਿਟੀ ਹੈ ਬਾਅਦ ਵਿੱਚ ਬਣੀ ਹੈ ਮੈਡੀਕਲ ਸਾਇੰਸਸ ਦੀ ਲੇਕਿਨ ਜਿਹੜਾ ਕੇਂਦਰ ਸਰਕਾਰ ਹੈ ਉਹ ਸ਼ਰੇਆਮ ਧੱਕਾ ਜੀ ਪਹਿਲਾਂ ਭਾਕੜਾ ਦਾ ਹੋਇਆ ਫੜਾ ਦੇ ਵਿੱਚ ਸਰ ਨਾਲ ਧੱਕਾ ਹੋਇਆ ਬਾਕੀ ਤਾਂ ਪੁਰਾਣਾ ਹੈਈ ਆ ਪੰਜਾਬੀ ਸਪੀਕਿੰਗ ਏਰੀਆ ਚੰਡੀਗੜ੍ਹ ਇਹ ਯੂਨੀਵਰਸਿਟੀ ਪੰਜਾਬ ਸੰਬਰੀ ਦੇ ਰੈਜ਼ੋਲੂਸ਼ਨ ਨਾਲ ਬਣੀ ਹੋਈ ਆ ਪੰਜਾਬ ਦੀ ਆ ਹਰਿਆਣੇ ਨੇ ਹਿਮਾਚਲ ਨੇ ਆਪਣੇ ਸਟੂਡੈਂਟ ਸਾਰੇ ਵਿਡਰੋ ਕਰ ਲਏ ਸਿਰਫ ਪੰਜਾਬ ਦੇ ਕਾਲਜ ਜ ਫਿਲੀਏਟਡ ਆ ਔਰ ਉਹਨੂੰ ਜਿਹੜੀ ਇੱਕ ਡੈਮੋਕਰੇਟਿਕਲੀ ਇਲੈਕਟਡ ਬਾਡੀ ਆ ਉਹਨੂੰ ਤੁਸੀਂ ਇੱਕ ਆਪਣੀ ਸੈਂਟਰ ਦੀ ਜਿਹੜੀ ਹੈਗੀ ਆ ਸਾਰੀਆਂ ਪਾਵਰ ਆਪਣੇ ਹੱਥ ਚ ਲੈ ਆ ਜਾਓ ਇਸੇ ਤਰ੍ਹਾਂ ਚੰਡੀਗੜ੍ਹ ਚ ਡਾਕਟਰਾਂ ਦੇ ਡੈਪੂਟੇਸ਼ਨ ਦਾ ਵੀ ਆ ਇਹ ਕਹਿੰਦੇ ਜੀ ਪੰਜਾਬ ਨੇ ਬੰਦੇ ਭੇਜੇ ਨਹੀਂ ਜਾਂ ਫਲਾਨਾ ਇਹ ਉਹ ਮੈਂ ਤਾਂ ਡਾਕਟਰ ਪੂਰੇ ਭੇਜੇ ਹੋ ਸਾਡੇ ਕੋਲੇ ਡਾਕਟਰ ਜਿੰਨੇ ਉੱਥੇ ਚਾਹੀਦੇ ਪੂਰੇ ਇੱਕ ਇੱਕ ਡਾਕਟਰ ਮੈਂ ਆਪਣੇ ਪੰਜਾਬ ਚ ਔਖਾ ਹੋ ਲਿਆ ਪਰ ਮੈਂ ਕਹਿੰਦਾ ਇਹਨਾਂ ਨੂੰ ਇਹ ਕਰਨ ਦਾ ਮੌਕਾ ਨਹੀਂ ਦੇਣਾ ਉਹਦੇ ਵਿੱਚ ਵੀ ਜਿਹੜੇ ਡਾਇਰੈਕਟਰ ਦੀ ਪੋਸਟ ਆ ਕਹਿੰਦੇ ਅਸੀਂ ਭਰਾਂਗੇ ਜੀ ਜਿੱਥੋਂ ਮਰਜ਼ੀ ਸਾਰੇ 올 ਇੰਡੀਆ ਕੋਟੇ ਚ ਭਰਾਂਗੇ ਅਸੀਂ ਸੋ ਇਹ ਲਗਾਤਾਰ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਧੱਕਾ ਵੀ ਕਰ ਰਿਹਾ ਵਿਤਕਰਾ ਵੀ ਕਰ ਰਿਹਾ ਤੇ ਮਜਬੂਰ ਕਰ ਰਿਹਾ ਕਿ ਪਹਿਲਾਂ ਪੰਜਾਬ ਦੇ ਕਿਸਾਨਾਂ ਨੂੰ ਤੇ ਹੁਣ ਨੌਜਵਾਨਾਂ ਨੂੰ ਮੈਨੂੰ ਲੱਗਦਾ ਕਿ ਇਹ ਬਹੁਤ ਮਾੜੀ ਗੱਲ ਕਰ ਰਹੇ ਇਹਦੇ ਕਹ ਰਹੇ ਨੇ ਕਿ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਕੱਠੇ ਹੋਣ ਦੀ ਲੋੜ ਆ ਕਿਵੇਂ ਦੇਖਦੇ ਹੋ ਚਲੋ ਅੱਛੀ ਗੱਲ ਹੈ ਜੀ ਬਿਲਕੁਲ ਬਿਲਕੁਲ ਸਾਰੇ ਇਕੱਠੇ ਆ ਸਾਰੇ ਜਾ ਕੇ ਆਏ ਆ ਸਾਰੇ ਸਟੂਡੈਂਟਸ ਦੇ ਨਾਲ ਆ ਗਿਆ ਉਹਨਾਂ ਨੂੰ ਮਤਲਬ ਬੜੀ ਦੇਰ ਬਾਅਦ ਪਹੁੰਚਿਆ ਉਹ ਬਾਕੀ ਤਾਂ ਸਾਡੇ ਜਿਹੜੇ ਸਾਡੇ ਬੰਦੇ ਤਾਂ ਪਹਿਲੇ ਦਿਨ ਤੋਂ ਹੀ ਜੜੇ ਆ ਗਿਆ ਸੀ ਉਹਨਾਂ ਨੂੰ ਸਪੋਰਟ ਕਰਦੇ ਆ ਬਿਲਕੁਲ ਅਸੀਂ ਆਪਣੇ ਬੱਚਿਆਂ ਦੇ ਨਾਲ ਖੜੇ ਆ ਅਸੀਂ ਇਹਨਾਂ ਨੂੰ ਇਹ ਤੱਕੇਸ਼ੇ ਨਹੀਂ ਕਰਨ ਦੇਵਾਂਗੇ ਬਾਕੀ ਸਾਡੇ ਕੋਲੇ ਜਿਹੜੇ ਵੀ ਫਾਰਮ ਆ ਅਸੈਂਬਲੀ ਦੇ ਵਿੱਚ ਕਰਾਂਗੇ ਅਸੀਂ ਇਹਦੇ ਬਾਰੇ ਰੈਜ਼ੋਲੂਸ਼ਨ ਵੀ ਪਾਸ ਕਰਾਂਗੇ ਬਾਕੀ ਸੜਕ ਤੋਂ ਸੰਸਦ ਔਰ ਸੁਪਰੀਮ ਕੋਰਟ ਤੱਕ ਵੀ ਲੜਾਈ ਲੜਾਂਗੇ ਕਿ ਆਪਣੇ ਹੱਕਾਂ ਤੇ ਇਹਨਾਂ ਨੂੰ ਡਾਕਾ ਨਹੀਂ ਮਾਰਨ ਦੇਣਗੇ